ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ 7 ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ, ਵਧੀਆ ਚੱਲਦਾ ਕੰਮ ਕਾਰ?
ਚੜ੍ਹਦੀ ਕਲਾ ਜੀ, ਬਹੁਤ ਵਧੀਆ ਜੀ।
ਜਿਹੜੀ ਪਹਿਲਾਂ ਵੀਡੀਓ ਪਾਈ ਸੀ ਕਿਵੇਂ ਰਿਹਾ ਰਿਸਪੌਂਸ?
ਬਹੁਤ ਵਧੀਆ ਰਿਸਪੌਂਸ ਰਿਹਾ ਜੀ ਆਪਣਾ, 2 ਘੰਟੇ ਬਾਅਦ ਸਾਰਾ ਮਾਲ ਸੇਲ ਹੋ ਗਿਆ ਸੀਗਾ।
ਮੁੱਲ ਜਾਇਜ਼ ਸੀ ਨਾ?
ਹਾਂਜੀ ਬਾਈ ਜੀ, ਜਾਇਜ਼ ਹੀ ਹੁੰਦੇ ਆਪਣੇ ਮੁੱਲ, ਤੇ ਮਾਲ ਵੀ ਸਾਫ਼ ਹੁੰਦਾ ਹੈਗਾ ਤੇ ਤਾਂ ਕਰਕੇ ਆਪਾਂ ਛੇਤੀ ਵਿਕ ਜਾਂਦਾ।
ਠੀਕ ਆ, ਸਹੀ ਗੱਲ। ਤੇ ਰੂਟੀਨ 'ਚ ਹੀ ਆਉਂਦੀਆਂ ਫਿਰ ਬੱਚੀਆਂ ਹੀ ਆਉਂਦੀਆਂ?
ਹਾਂਜੀ, ਰੂਟੀਨ 'ਚ ਆਪਣੇ ਕੋਲ ਵੱਛੀਆਂ ਆਉਂਦੀਆਂ ਰਹਿੰਦੀਆਂ।
ਵੱਛੀਆਂ ਦਾ ਹੀ ਕੰਮ ਆਪਣਾ ਸਪੈਸ਼ਲ ਵੀਰੇ?
ਵੱਛੀਆਂ ਦੇ ਆਪਣੇ ਕੋਲ ਫਾਰਮਾਂ ਦੇ ਆਰਡਰ ਹੁੰਦੇ ਆ ਜੀ।
ਠੀਕ ਆ।
ਹਾਂਜੀ, ਤੇ ਆਪਾਂ ਆਰਡਰ ਪੂਰੇ ਕਰ ਦਿੰਦੇ ਹੈਗੇ।
ਠੀਕ ਆ।
ਹਾਂਜੀ, ਟੌਪ ਕਲਾਸ ਵੱਛੀਆਂ ਹੁੰਦੀਆਂ, ਜਾਇਜ਼ ਰੇਟ ਹੁੰਦੇ ਆ। ਵੇਚਣ ਵਾਲੇ ਵੀਰ ਵੀ ਆਪਣੇ ਕੋਲ ਲੈ ਕੇ ਜਾਂਦੇ ਆ ਤੇ ਜਿਹੜੇ ਫਾਰਮਰ ਵੀਰ ਆ ਰੱਖਣ ਵਾਸਤੇ ਉਹ ਵੀ ਲੈ ਕੇ ਜਾਂਦੇ।
ਠੀਕ ਆ, ਉਹ ਵੀ ਲੈ ਕੇ ਜਾਂਦੇ ਆ।
ਹਾਂਜੀ,
ਤੇ ਰੇਟ ਆਪਣੇ ਮੰਨ ਕੇ ਚੱਲ,
ਰੇਟ ਆਪਣਾ 15 ਤੋਂ ਲੈ ਕੇ 20 ਦੇ ਵਿੱਚ ਵਿੱਚ ਹੀ ਹੁੰਦੇ ਆ ਜੀ, ਜਿਹੜੀਆਂ ਖੀਰੀਆਂ ਵੱਛੀਆਂ ਦੇ ਜਿਹੜੇ ਰੇਟ ਆ।
ਹਾਂ ਜਾਇਜ਼ ਹੀ ਹੁੰਦੇ।
ਤੇ ਆਪਣੇ ਕੋਲ ਇਦਾਂ ਹੈਗਾ ਵੀ 10 ਮਹੀਨੇ ਤੋਂ ਲੈ ਕੇ 13-14 ਮਹੀਨੇ ਤੱਕ ਵੱਛੀ ਹੁੰਦੀ ਹੈਗੀ, ਜਿਹੜੀਆਂ ਟੀਕਾ ਲੈਣ ਦੇ ਨੇੜੇ ਜਿਹੀ ਹੁੰਦੀਆਂ ਬਸ।
ਠੀਕ ਹੈ ਜੀ। ਠੀਕ ਹੈ ਬਾਈ।
ਹਾਂਜੀ,
ਤੇ ਬਾਈ ਸ਼ੁਰੂ ਕਰਦੇ ਹਾਂ, ਪਹਿਲਾਂ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬਾਈ ਜੀ ਕੁਲਵਿੰਦਰ ਸਿੰਘ, ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਪਿੰਡ ਰਹਿ ਜਾਂਦਾ ਵੱਡਾ ਘੋਲੀਆ ਦੁੰਨੇ ਕੇ।
ਹੂੰ ਹੂੰ ਹੂੰ
ਮੋਬਾਈਲ ਨੰਬਰ ਹੈਗਾ ਜੀ 9781935553।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇਖਦੇ ਹਾਂ, ਕਿੰਨੀ ਉਮਰ ਹੈ ਜੀ?
ਇਹ ਬਾਈ 13 ਮਹੀਨਿਆਂ ਦੀ ਵੱਛੀ ਆ।
ਠੀਕ ਆ,
ਇਹ ਸਨੋਮੈਨ ਦੀ ਵੱਛੀ ਆ।
ਠੀਕ ਆ।
ਸੀਮਨ ਲੈਣ ਦੇ ਹੈਗੀ ਕਾਬਲ ਹੀ ਆ, ਪਰ ਥੋੜੀ ਜਿਹੀ ਲਿੱਸੀ ਜ਼ਰੂਰ ਆ।
ਹੂੰ ਹੂੰ
ਇੱਕ ਗੱਟਾ ਸੀਮਨ ਲੈ ਕੇ ਕਾਰਗਲ ਦਾ ਤੇ ਜਾਣੀ ਸੀਮਨ ਲੈ ਲੂਗੀ ਇਹ।
ਸਹੀ ਗੱਲ ਆ ਬਾਈ। ਰੰਗ ਰੂਪ, ਰੰਗ ਰੂਪ ਦੀ ਤਾਂ ਬਹੁਤ ਚੰਗੀ ਆ, ਕੱਦ ਵੱਡ ਚੰਗਾ, ਯਾਦ ਬਰੀਡ ਚੰਗੀ ਆ, ਝੋਲੀ ਵੀ ਚੰਗੀ ਆ।
ਚਮਕ ਚੁਮਕ ਜਿਹੜੀ ਬਹੁਤ ਹੀ ਜ਼ਿਆਦਾ ਚੰਗੀ ਆ ਵੱਛੀ ਦੀ, ਬਰੀਡ ਪੂਰੀ ਟੌਪ ਆ। ਪਿੰਕ ਨੋਜ਼ ਆ ਡਾਕਟਰ, ਤੇ ਪੂਰੀ ਜਾਣੀ ਸਟ੍ਰੇਟਨੈਸ ਆ ਵੱਛੀ ਦੇ ਵਿੱਚ।
ਸਹੀ ਗੱਲ ਆ, ਪਿੰਕ ਨੋਜ਼।
ਤੇ ਮਦਰ ਮਿਲਕ ਇਹਦਾ 30 ਪਲੱਸ ਦਾ।
ਠੀਕ ਆ ਬਾਈ। 30 ਪਲੱਸ ਦਾ।
ਹਾਂਜੀ,
ਤੇ ਕੀ ਮੁੱਲ ਰਹਿਣਾ ਇਹਦਾ ਬਾਈ?
ਮੁੱਲ ਡਾਕਟਰ ਇਹਦਾ ਆਪਾਂ ਜਾਇਜ਼ ਹੀ ਰੱਖਾਂਗੇ 20,000 ਰੁਪਈਆ।
ਮਾਨਤਾਨ ਹੋ ਜੂ?
ਹਾਂਜੀ, ਕਰ ਦਿਆਂਗੇ ਮਾਨਤਾਨ ਮੌਕੇ ਤੇ।
ਠੀਕ ਆ, 20,000 ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਣਾ। ਝੋਲੀ ਦਿਖਾ ਦਿੰਦੇ ਆ, ਝੋਲੀ ਕਮਾਲ ਆ, ਕੱਲਾ ਕੱਲਾ ਥਣ ਲੈ।
ਗੁਲਾਬੀ ਥਾਣਾ,
ਥਣ ਬਹੁਤ।
ਥੋੜੀ ਜਿਹੀ ਸੰਭਾਈ ਨੂੰ ਆ ਵੱਛੀ, ਪਰ ਸਿੱਧੀ ਸੁੱਧੀ ਬਹੁਤ ਆ।
ਸਹੀ ਗੱਲ ਆ। ਅੱਗੇ ਵੀਰੇ 2 ਨੰਬਰ, ਕਿੰਨੀ ਉਮਰ ਆ ਬੱਚੀ ਦੀ?
ਇਹ ਖੀਰ ਕੋਈ ਆ ਵੱਛੀ ਡਾਕਟਰ ਇਹ ਵੀ, ਇਹ ਹੈਗੀ 9 ਮਹੀਨੇ ਦੀ ਆ, ਡੈਨਮਾਰਕ ਦੇ ਸੀਮਨ ਦੀ ਆ।
ਠੀਕ ਆ, ਠੀਕ ਆ।
ਤੇ ਬੋਦੀ ਬਾਦੀ ਦੇਖ ਲਓ ਤੁਸੀਂ, ਫੇਸ ਕੁਆਲਿਟੀ ਜਿਹੜੀ ਬਹੁਤ ਹੀ ਜ਼ਿਆਦਾ ਚੰਗੀ ਆ।
ਕਿਆ ਬਾਤ ਆ ਹਨਾ।
ਸਟ੍ਰੇਟਨੈਸ ਜਿਹੜੀ ਵੱਛੀ ਦੇ ਵਿੱਚ ਬਹੁਤ ਆ, ਯਾਨੀ 2 ਮਹੀਨੇ ਤੱਕ ਆਰਾਮ ਨਾਲ ਟੀਕਾ ਲੈਂਦੀ ਆ।
ਸਹੀ ਗੱਲ ਆ।
ਖੀਰੀ ਵੱਛੀ ਨੇ ਟੀਕਾ ਲੈ ਲੈਣਾ ਨਾ।
ਚੰਗੀ ਆ ਬੱਚੀ, ਰੰਗ ਰੂਪ ਚੰਗਾ, ਇਹਦੀ ਵੱਡੀ ਖਾਸੀਅਤ ਆ, ਗਰਮੀ ਨਹੀਂ ਮੰਨਦੀ ਬਿਲਕੁਲ, ਫੈਂਟ ਫੂੰਡ ਫੁੱਲ ਚੰਗੀ ਆਊਗੀ, ਬੋਦੀ ਬਾਦੀ ਬਹੁਤ ਚੰਗੀ ਆ, ਫੇਸ ਬੜਾ ਪਿਆਰਾ ਹੈ। ਬਾਕੀ ਤੋਰਾ ਤਾਰਾ ਚੰਗਾ, ਝੋਲੀ ਵੀ ਦਿਖਾ ਦਾਂਗੇ, ਝੋਲੀ ਵੀ ਚੰਗੀ ਹੈ।
ਮੁੱਲ ਕੀ ਰਹੂ ਇਹਦਾ?
ਇਹਦਾ 17,000 ਰੁਪਏ ਡਾਕਟਰ।
ਮਾਨਤਾਨ ਹੋ ਜੂ?
ਕਰ ਦਿਆਂਗੇ ਮੌਕੇ ਤੇ, ਕੋਈ ਗੱਲ।
ਝੋਲੀ ਚੰਗੀ ਹੈ ਨਾ?
ਹਾਂਜੀ ਹਾਂ, 1.5 ਤੋਂ 2 ਮਹੀਨੇ ਤੱਕ ਵੱਛੀ ਟੀਕਾ ਲੈਂਦੀ ਆ।
ਸਹੀ ਗੱਲ ਆ।
ਹਾਈਟ ਲੈਂਥ ਬਹੁਤ ਆ ਵੱਛੀ ਦੀ।
ਅੱਗੇ ਵੀਰੇ 3 ਨੰਬਰ।
ਇਹ ਸਟ੍ਰਾਈਕਰ ਦੀ ਆ ਡਾਕਟਰ।
ਠੀਕ ਆ, ਚੰਗੀ ਆ ਨਾ, ਗੋਲ ਗੋਲ ਪਈ ਆ।
ਬੱਚੀ ਸਮੀ ਪਲੀ ਆ, ਗੋਲ ਗੋਲ ਹੀ ਪਈ ਆ। 9 ਮਹੀਨੇ ਉਮਰ ਆ।
ਠੀਕ ਆ।
ਮਦਰ ਮਿਲਕ ਹੈਗਾ 30 ਲੀਟਰ ਇਹਦਾ। ਤੇ ਬਾਕੀ ਫੇਸ ਕੁਆਲਿਟੀ ਚੈੱਕ ਕਰ ਲਓ।
ਫੇਸ ਬੜਾ ਪਿਆਰਾ, ਬੋਦੀ ਵਾਦੀ ਬਹੁਤ ਚੰਗੀ ਹੈ, ਚੰਗੀ ਹੈ, ਲੰਮੀ ਲੰਮੀ ਬਹੁਤ ਆ ਬੱਚੀ ਬਈ, ਰੰਗ ਰੂਪ ਵੀ ਬਹੁਤ ਸਾਫ ਆ, ਗੋਲ ਗੋਲ ਪਈ ਆ, ਪਿੱਠ ਪੁੜਾ ਬਹੁਤ ਚੰਗਾ, ਤੋਰਾ ਤਾਰਾ ਵੀ ਚੰਗਾ ਬੱਚੀ ਦਾ।
ਬੱਚੀ ਚੰਗੀ ਸੰਭਾਈ ਹੋਈ ਆ ਬੱਚੀ ਦੀ। ਇਦਾਂ ਨਹੀਂਗਾ ਵੀ ਲਿੱਸੀ ਹੋਊਗੀ ਕਿਸੇ ਪਾਸੋਂ।
ਸਹੀ ਆ, ਸਹੀ ਗੱਲ ਆ ਬਾਈ। ਝੋਲੀ ਵੀ ਬਹੁਤ ਚੰਗੀ ਆ, ਨੇੜ ਤੋਂ ਚੈੱਕ ਕਰਵਾ ਲਾਂਗੇ।
ਬਹੁਤ ਚੰਗੀ।
ਕੀ ਮੁੱਲ ਆ ਭਰਾ ਇਹਦਾ?
ਇਹਦਾ ਡਾਕਟਰ 20,000 ਰੁਪਈਆ।
ਮਾਨਤਾਨ ਹੋ ਜੂ?
ਕਰ ਦਿਆਂਗੇ ਬਾਈ।
ਠੀਕ ਆ। ਝੋਲੀ ਦੇਖੋ ਬਈ, ਲੈ ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਆ। ਅੱਗੇ ਵੀਰੇ 4 ਨੰਬਰ, ਕਿੰਨੀ ਉਮਰ ਹੈ ਇਹਦੀ?
ਇਹ ਡਾਕਟਰ ਹੈਗੀ ਆ 8 ਕੁ ਮਹੀਨੇ ਦੀ ਵੱਛੀ ਆ।
ਠੀਕ ਆ।
ਇਹ ਡੈਨਮਾਰਕ ਦੇ 40 118 ਦੀ ਆ। ਤੇ ਵੱਛੀ ਸਟ੍ਰੇਟਨੈਸ ਜਿਹੜੀ ਚੈੱਕ ਕਰ ਲਓ, ਬੋਡੀ ਸਟਰਕਚਰ ਬਹੁਤ ਹੀ ਜ਼ਿਆਦਾ ਚੰਗਾ ਵੱਛੀ ਦਾ।
ਸਹੀ ਗੱਲ, ਸਹੀ ਗੱਲ ਆ ਬਈ। ਚੰਗੀ ਆ ਬੱਚੀ ਇਹ ਵੀ, ਝੋਲੀ ਇਹਦੀ ਵੀ ਕਮਾਲ ਆ, ਨੇੜ ਤੋਂ ਜ਼ਰੂਰ ਚੈੱਕ ਕਰਵਾਵਾਂਗੇ। ਬਾਕੀ ਤੋਰਾ ਤਾਰਾ ਚੰਗਾ, ਬੱਚੀ ਚੰਗੀ ਆ ਬਾਈ।
ਵੱਛੀਆਂ ਥੋੜ੍ਹੀਆਂ ਖੁੱਲੀਆਂ ਇੰਨਾਂ ਕਰਕੇ ਤੇ ਥੋੜਾ ਹਲਕਤ ਜੀ ਮੰਨਦੀ ਹੈਗੀ ਰੱਸੇ ਦੀ।
ਠੀਕ ਆ। ਠੀਕ ਆ।
ਉਦਾਂ ਜਿੱਦਾਂ ਮਰਜ਼ੀ ਭਜਾਈ ਫਿਰ, ਕੋਈ ਚੱਕਰ ਨਹੀਂ।
ਠੀਕ ਆ ਬਾਈ। ਤੇ ਕੀ ਮੁੱਲ ਇਹਦਾ?
ਇਹਦਾ ਡਾਕਟਰ ਮੁੱਲ ਹੈਗਾ 15,000 ਰੁਪਈਆ।
ਮਾਨਤਾਨ ਹੋ ਜੂ ਬਾਈ?
ਕਰ ਦਿਆਂਗੇ ਮੌਕੇ ਤੇ।
ਠੀਕ ਆ। 15,000 ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਝੋਲੀ ਨੇੜੇ ਤੋਂ ਚੈੱਕ ਕਰਵਾਉਨੇ, ਕੱਲਾ ਕੱਲਾ ਥਣ, ਗੁਲਾਬੀ ਥਣ ਲੈ।
ਝੋਲੀ ਬਹੁਤ ਚੰਗੀ, ਥਣ ਬਹੁਤ ਚੰਗੇ ਲੱਗੇ,
ਪੂਰੀ ਵਿੱਥੀ ਤੇ ਥਣ ਆ ਬਈ, ਐਵੇਂ ਨਹੀਂ ਹੈਗਾ ਕੋਈ ਜੁੜਮੇ ਥਣਾਂ ਦੀ ਹੈ। ਦੇਖ, ਸਹੀ ਗੱਲ।
ਚਾਰੇ ਥਣ ਨਿਖੜਨੇ ਆ। ਕੰਪੈਕਟ ਆਰਡਰ ਦੀਆਂ ਸਾਰੀਆਂ ਵੱਛੀਆਂ ਡਾਕਟਰ ਇਹ।
ਓਕੇ।
ਇਦਾਂ ਨਹੀਂ ਵੀ ਕੋਈ ਝੋਲੀ ਬਾਹਲੀ ਲੰਕਮੀ ਜੇ ਹੋਊ ਕਿਸੇ ਦੀ।
ਅੱਗੇ ਵੀਰੇ 5 ਨੰਬਰ, ਕਿੰਨੀ ਉਮਰ ਹੈ ਜੀ?
ਇਹ 5 ਕੁ ਮਹੀਨੇ ਦੀ ਵੱਛੀ ਆ ਡਾਕਟਰ।
ਠੀਕ ਆ।
ਇਹ ਬਰੂਟ ਦੀ ਆ।
ਬਰੂਟ ਦੀ ਹੈ।
ਹਾਂਜੀ, ਕਹਿਣ ਦੀ ਗੱਲ ਨਹੀਂ, ਥੱਲਾ ਚੈੱਕ ਕਰ ਲਓ ਮਾੜਾ ਜਿਹਾ, ਗੱਬਣਾ ਵਾਲੇ ਲਈ ਫਿਰਦੀ ਆ।
ਠੀਕ ਆ। ਥੱਲਾ ਤਾਂ ਕਮਾਲ ਆ ਬਈ, ਸਹੀ ਆ। ਨਾਲੇ ਉਮਰ ਕਿਹੜੀ ਹੈ ਹਜੇ ਇਹਦੀ?
ਉਮਰ ਹਜੇ ਬੱਚਾ ਹੀ ਆ।
ਬੱਚਾ ਹੀ ਆ ਹਜੇ। ਝੋਲੀ ਦਿਖਾਉਣ ਯੋਗ ਗੱਲ ਹੈ ਬਾਈ, ਕਿਆ ਬਾਤ ਆ। ਗੱਬਣ ਵਾਲੀ ਝੋਲੀ ਆ, ਕੱਲਾ ਕੱਲਾ ਥਣ, ਪ੍ਰਿੰਟ, ਰੰਗ ਰੂਪ ਜਿਹਨੂੰ ਕਹਿੰਦੇ ਬਹੁਤ ਚੰਗਾ ਬਾਈ। ਤੇ ਤੋਰਾ ਤਾਰਾ ਦੇਖੋ, ਚੰਗੇ ਸੀਮਨ ਦੀ ਆ। ਫੇਸ ਕੁਆਲਿਟੀ ਚੈੱਕ ਕਰ ਲਓ, ਫੇਸ ਬੜੀ ਚੰਗੀ ਆ ਬਈ, ਬੋਦਾ ਬਾਦਾ ਬਹੁਤ ਚੰਗੀ ਆ, ਬੋਦੀ ਦੀ ਵੀ ਚੰਗੀ ਆ ਬਾਈ। ਮੁੱਲ ਭਰਾ ਇਹਦਾ?
ਮੁੱਲ ਜੋੜੇ ਦਾ ਹੀ ਕਰਾਂਗੇ ਡਾਕਟਰ ਆਪਾਂ।
ਇਹਦੇ ਨਾਲ ਦੀ ਕਿਹੜੀ ਆ ਵੀਰੇ?
ਆਹ ਵੱਛੀ ਆ।
ਠੀਕ ਆ। ਇਹਦੀ ਕਿੰਨੀ ਉਮਰ ਆ?
ਇਹ ਵੀ ਡਾਕਟਰ ਇੰਨੀ ਕੁ ਉਮਰ 6 ਮਹੀਨੇ ਤੱਕ ਦੀ ਇਹ ਆ।
ਠੀਕ ਆ। ਇਹਦੀ ਮਾਂ ਦਾ ਦੁੱਧ ਬਾਈ?
ਇਹ ਦੁੱਧ ਡਾਕਟਰ ਦੇਖੋ, ਕਹਿਣ ਨੂੰ ਤਾਂ ਆਪਾਂ ਐਵੇਂ 40 ਕਹਿ ਦਈਏ, 35 ਕਹਿ ਦਈਏ। ਠੀਕ ਆ, ਵੱਛੀਆਂ ਆਪ ਹੀ ਦੱਸਦੀਆਂ, ਅਡਰ ਕੁਆਲਿਟੀ ਚੈੱਕ ਕਰਾ ਦਿਓ। ਜਿਹੜੇ ਬੰਦੇ ਬਰੀਡ ਤੇ ਕੰਮ ਕਰਦੇ ਉਹਨਾਂ ਨੂੰ ਤਾਂ ਦੱਸਣ ਦੀ ਲੋੜ ਹੀ ਨਹੀਂ ਪੈਂਦੀ, ਉਹਨਾਂ ਨੂੰ ਤਾਂ ਆਪੇ ਹੀ ਪਤਾ ਲੱਗ ਜਾਂਦਾ ਵੀ ਕੀ ਚੀਜ਼ ਆ।
ਝੋਲੀ ਕਮਾਲ। ਠੀਕ ਆ।
ਠੀਕ ਆ, ਯਾਨੀ 30 ਲੀਟਰ ਤੱਕ ਮਦਰ ਮਿਲਕ ਇਹਨਾਂ ਦੇ ਹੈਗੇ ਆ।
ਹੈਗੇ ਨੇ।
ਗਾਹਾਂ ਚੰਗੀ ਸੰਭਾਈ ਵਾਲਾ ਕਰੂ ਤਾਂ ਚੰਗਾ ਦੁੱਧ ਕੱਢ ਲੂਗਾ ਇਹਨਾਂ ਦਾ।
ਚੰਗਾ ਦੁੱਧ ਬਹੁਤ, ਬਾਕੀ ਸਮਾਈ ਤੇ ਬਾਈ।
ਜੇ ਹੁਣ ਆਪਾਂ ਸੰਭਾਈ ਨਹੀਂ ਕਰਨੀ ਤਾਂ 30 ਵਾਲੇ ਨੇ ਵੀ 30 ਨਹੀਂ ਕੱਢਣਾ, ਉਹ ਵੀ 10 ਲੀਟਰ ਤੇ ਆ ਜਾਊ।
ਨਹੀਂ ਕੱਢਦੇ। ਹੂੰ।
ਮਾੜੀ ਤੋਰ ਦਿਓ ਬਾਈ। ਤੇ ਜੋੜੇ ਦਾ ਕੀ ਮੁੱਲ ਆ ਬਾਈ?
ਇਹ ਜੋੜੇ ਦਾ ਡਾਕਟਰ 25,000 ਰੁਪਈਆ।
ਮਾਨਤਾਨ ਹੋ ਜੂ?
ਮੌਕੇ ਤੇ ਕਰ ਦਾਂਗੇ, ਕੋਈ ਗੱਲ ਨਹੀਂ।
ਜੋੜੇ ਦਾ ਹੀ ਮੁੱਲ 25,000 ਰੁਪਈਆ, ਬਾਕੀ ਜਿਹੜਾ ਮੌਕੇ ਤੇ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੱਚੀ, ਉਮਰ ਇਹਦੀ ਵੀ ਸੇਮ ਜੀ ਆ, ਮਾਂ ਦਾ ਦੁੱਧ ਚੰਗਾ, ਝੋਲੀ ਚੰਗੀ ਆ, ਰੰਗ ਰੂਪ ਚੰਗਾ। ਮੋੜ ਲਿਆ ਭਰਾ।
ਲਵੀ ਉਮਰ ਦੀਆਂ ਵੱਛੀਆਂ ਹੀ ਆ।
ਹੂੰ, ਸਹੀ ਗੱਲ।
ਇਹ ਹੁਣ ਕਾਫ ਗਰੋਵਰ ਤੇ ਹੁਣ ਹੋਈਆਂ ਹਜੇ।
ਠੀਕ ਆ।
ਜਾਣੀ ਹੁਣ ਇਹਨਾਂ ਨੂੰ ਚੰਗੀ ਸੰਭਾਈ ਹੋਏ ਤੇ ਗਾਹਾਂ ਰਿਜ਼ਲਟ ਚੰਗੇ ਹੀ ਆਉਣਗੇ ਬਈ।
ਸਹੀ ਗੱਲ ਆ ਬਾਈ। ਅੱਗੇ ਵੀਰੇ ਲਾਸਟ 7 ਨੰਬਰ, ਕਿੰਨੀ ਉਮਰ ਹੈ ਜੀ?
ਇਹ ਡਾਕਟਰ ਇਹ ਵੀ ਹੈਗੀ 8 ਕੁ ਮਹੀਨੇ ਦੀ ਆ ਵੱਛੀ।
ਠੀਕ ਆ।
ਤੇ ਜਾਣੀ ਚੈੱਕ ਕਰ ਲਓ। ਬਾਡੀ ਸਟਰਕਚਰ ਜਿਹੜਾ ਬਹੁਤ ਜ਼ਿਆਦਾ ਚੰਗਾ, ਫੇਸ ਕੁਆਲਿਟੀ ਬਹੁਤ ਜ਼ਿਆਦਾ ਪਿਆਰੀ ਹੈ।
ਫੇਸ ਬੜਾ ਪਿਆਰਾ ਹੈ। ਬੋਦੀ ਬਾਦੀ ਬਹੁਤ ਚੰਗੀ ਆ, ਰੰਗ ਰੂਪ ਚੰਗਾ, ਤੋਰਾ ਤਾਰਾ ਚੰਗਾ ਬੱਚੀ ਦਾ। ਝੋਲੀ ਇਹਦੀ ਵੀ ਚੈੱਕ ਕਰਵਾ ਦਾਂਗੇ, ਝੋਲੀ ਵੀ ਚੰਗੀ ਆ। ਕੀ ਮੁੱਲ ਆ ਭਰਾ ਇਹਦਾ?
ਇਹਦਾ ਡਾਕਟਰ 12,000 ਰੁਪਈਆ ਇਹਦਾ ਵੀ।
ਮਾਨਤਾਨ ਹੋ ਜੂ ਵੀਰੇ?
ਹਾਂ, ਕਰ ਦਾਂਗੇ ਬਾਈ ਮੌਕੇ।
ਠੀਕ ਆ, 12,000 ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਭਰਾ ਜੇ ਕੋਈ ਇਕੱਠੀਆਂ ਲੈਂਦਾ ਸੱਤ ਦੀਆਂ ਸੱਤੇ?
ਬਾਈ ਜੀ ਇਕੱਠੀਆਂ ਵੱਛੀਆਂ ਲੈਂਦਾ ਤਾਂ ਆਪਣਾ ਕਿਰਾਇਆ ਫ੍ਰੀ ਆ ਪਹਿਲਾਂ ਵਾਂਗੂ।
ਓਕੇ।
ਠੀਕ ਆ। ਤੇ ਜੇ ਕੋਈ ਚਾਰ ਚਾਰ ਵੱਛੀਆਂ ਲੈਂਦਾ ਤਾਂ ਵੀ ਆਪਣਾ ਕਿਰਾਇਆ ਫ੍ਰੀ ਆ ਜਾਣੀ।
ਠੀਕ ਆ।
ਹਾਂਜੀ।
ਤੇ ਕਿਸੇ ਵੀ ਭਰਾ ਦੇ ਬਾਈ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।